ਰਾਹਤ ਮਿਸ਼ਨਾਂ ਵਿੱਚੋਂ ਇੱਕ ਦੀ ਸ਼ੁਰੂਆਤ ਕੀਤੀ ਗਈ। ਚਾਰ ਬੰਗਲੋ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਲਈ ਸੇਵਾ ਕੋਈ ਵਿਕਲਪ ਨਹੀਂ, ਇਹ ਇੱਕ ਸੱਦਾ ਹੈ। ਜਿਵੇਂ ਹੀ ਪੰਜਾਬ ਤੋਂ ਤਬਾਹੀ ਦੇ ਦ੍ਰਿਸ਼ ਸਾਹਮਣੇ ਆਏ, ਗੁਰਦੁਆਰਾ ਸੰਗਤ ਨੇ ਫੈਸਲਾ ਕੀਤਾ, ਸਾਨੂੰ ਹੁਣ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। ਦੋ ਸਤੰਬਰ ਤੋਂ ਦਸ ਸਤੰਬਰ ਦੇ ਵਿਚਕਾਰ ਚਾਰ ਬੰਗਲੋ ਗੁਰਦੁਆਰਾ ਦੀਆਂ ਟੀਮਾਂ ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਫਿਰੋਜ਼ਪੁਰ, ਤਰਨਤਾਰਨ, ਕਪੂਰਥਲਾ ਅਤੇ ਅਜਨਾਲਾ ਵਿੱਚ ਜਾ ਪਹੁੰਚੀਆਂ ਅਤੇ ਮੋਰਚਾ ਸੰਭਾਲ ਲਿਆ। ਬਚਾਅ ਕਿਸ਼ਤੀਆਂ ਤਾਇਨਾਤ ਕੀਤੀਆਂ ਗਈਆਂ, ਰਾਸ਼ਨ ਕਿੱਟਾਂ ਵੰਡੀਆਂ ਗਈਆਂ, ਪਸ਼ੂਆਂ ਨੂੰ ਬਚਾਉਣ ਲਈ ਚਾਰਾ ਮੁਹੱਈਆ ਕਰਵਾਇਆ ਗਿਆ ਅਤੇ ਬਿਮਾਰੀਆਂ ਦੇ ਫੈਲਣ ਤੋਂ ਰੋਕਣ ਲਈ ਫੌਗਿੰਗ ਮਸ਼ੀਨਾਂ ਭੇਜੀਆਂ ਗਈਆਂ।
ਇੱਥੇ ਮੱਛਰ ਕਾਫੀ ਹੈਗਾ ਤੇ ਫੌਗ ਮਸ਼ੀਨ ਦੀ ਜ਼ਰੂਰਤ ਸੀਗੀ ਤੇ ਉਹ ਅਸੀਂ ਸੇਵਾ ਕਰਕੇ ਜਾ ਰਹੇ ਹੈਗੇ ਹਾਂ। ਕੋਸ਼ਿਸ਼ ਹੈਗੀ ਜਿੰਨਾ ਕੋਈ ਅਸੀਂ ਕਰ ਸਕਾਂਗੇ, ਆਸੇ ਦੁਆਲੇ ਪਿੰਡ ਪਿੰਡ ਜਿੰਨੇ ਵੀ ਹੈਗੇ, ਜੋ ਵੀ ਕੋਸ਼ਿਸ਼ ਹੋਏਗੀ ਸਾਡੀ ਕਰ ਸਕਾਂਗੇ, ਅਸੀਂ ਕਰਕੇ ਜਾਵਾਂਗੇ।
ਅਸੀਂ ਨਾ ਧੰਨਵਾਦ ਕਰਦੇ ਹਾਂ ਕਿ ਦਸ ਪੰਦਰਾਂ ਦਿਨ ਪਹਿਲਾਂ ਜਦੋਂ ਪਾਣੀ ਚੱਲ ਰਿਹਾ ਸੀ, ਉਦੋਂ ਵੀ ਸਾਡੇ ਕੋਲ ਆਏ ਸਾਰ ਲੈਣ, ਔਰ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਪਾਣੀ ਉਤਰ ਜਾਣ ਤੋਂ ਬਾਅਦ ਗਰਾਊਂਡ ਦਾ ਪਤਾ ਲੱਗੂਗਾ ਜਦੋਂ ਤੁਸੀਂ ਡੋਰ ਟੂ ਡੋਰ ਜਾਓਗੇ। ਇਹਨਾਂ ਹਾਲਾਤ ਦੇਖੇ, ਪਾਣੀ ਜਾਣ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਜ਼ਿਆਦੀਆਂ ਮੱਛਰ ਦੇ ਨਾਲ ਆਉਂਦੀਆਂ ਨੇ ਜਾਂ ਸਕਿਨ ਦੇ ਨਾਲ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਉਹਨਾਂ ਦੀ ਰੋਕਥਾਮ ਵਾਸਤੇ ਸਭ ਤੋਂ ਜਿਹੜਾ ਜ਼ਰੂਰੀ ਜੰਤਰ ਉਹ ਇਹ ਸੀ ਫੋਗਿੰਗ ਮਸ਼ੀਨ। ਗੁਰੂ ਘਰ ਦੀ ਕਮੇਟੀ ਦਾ ਅਸੀਂ ਧੰਨਵਾਦ ਕਰਦੇ ਹਾਂ।
ਪਾਣੀ ਘੱਟ ਜਾਣ ਤੋਂ ਬਾਅਦ ਰਾਹਤ ਕਾਰਜਾਂ ਦਾ ਦੂਜਾ ਪੜਾਅ ਸ਼ੁਰੂ ਹੋਇਆ, ਨੁਕਸਾਨੀਆਂ ਚੀਜ਼ਾਂ ਨੂੰ ਦੁਬਾਰਾ ਬਣਾਉਣਾ। ਗੁਰਦੁਆਰਾ ਸਾਹਿਬ ਦੀ ਟੀਮ ਨੇ ਦੋ ਸਭ ਤੋਂ ਪ੍ਰਭਾਵਿਤ ਖੇਤਰਾਂ ਅਜਨਾਲਾ ਵਿੱਚ ਡੱਬਰ ਪਿੰਡ ਅਤੇ ਅੰਮ੍ਰਿਤਸਰ ਦੇ ਨੇੜੇ ਹਰਦੋ ਕਲਾਂ ਨੂੰ ਅਪਣਾਇਆ। ਡੱਬਰ ਵਿੱਚ ਜਿੱਥੇ ਸਤਾਨਵੇਂ ਫੀਸਦ ਵਸਨੀਕ ਅਨੁਸੂਚਿਤ ਜਾਤੀ ਅਤੇ ਸੀਮਾਂਤ ਕਿਸਾਨ ਪਰਿਵਾਰਾਂ ਨਾਲ ਸੰਬੰਧਿਤ ਹਨ।
ਪਿਛਲੇ ਇੱਕ ਹਫ਼ਤੇ ਤੋਂ ਪਿੰਡ ਘੁੰਮ ਰਹੇ ਹੈਗੇ ਆ, ਹੁਣ ਇੱਥੇ ਆਏ ਸੀਗੇ। ਹੁਣ ਹੈਗਾ ਬੀਜੀ ਦਾ ਟਾਈਮ, ਬੀਜਣਾ ਹੈਗਾ ਤੇ ਅਸੀਂ ਬੀਜਾਂ ਦਾ ਕੰਮ ਕਰ ਰਹੇ ਸੀਗੇ। ਕਾਫੀ ਪਿੰਡ ਇਕੱਠਾ ਹੋ ਗਿਆ ਤੇ ਪਤਾ ਲੱਗਿਆ ਉਹ ਬੰਦੇ ਦਾ ਘਰ ਡਿੱਗਿਆ ਪਿਆ ਤੇ ਅਸੀਂ ਆਏ ਹੈਗੇ ਆ ਤੇ ਜੋ ਕੁਛ ਹੈਗਾ ਐਸਟੀਮੇਟ ਕਰਕੇ ਜਿੰਨਾ ਵੀ ਹੈਗਾ ਤੇ ਦੋ ਲੱਖ ਰੁਪਇਆ ਦੇਣ ਦਾ, ਘਰ ਬਣਾਉਣ ਦਾ ਇਹਨਾਂ ਦਾ ਅਸੀਂ ਲੈ ਲਿਆ।
ਗੁਰਦੁਆਰੇ ਨੇ ਪਚੱਤਰ ਏਕੜ ਜ਼ਮੀਨ ਤੇ ਕਣਕ ਦੀ ਪੂਰੀ ਫਸਲ ਨੂੰ ਸਪਾਂਸਰ ਕੀਤਾ, ਬੀਜਾਂ ਤੋਂ ਲੈ ਕੇ ਖਾਦ ਤੱਕ ਦੇ ਹਰ ਰੁਪਏ ਦੀ ਲਾਗਤ ਨੂੰ ਜੋ ਕਵਰ ਕਰਦਾ ਹੈ। ਪਿੰਡ ਹਰਦੋ ਕਲਾਂ ਵਿੱਚ ਟੀਮ ਹੋਰ ਵੀ ਅੱਗੇ ਵਧੀ, ਪੂਰੇ ਪਿੰਡ ਨੂੰ ਗੋਦ ਲਿਆ ਤੇ ਇੱਕ ਸੌ ਪੱਚੀ ਏਕੜ ਖੇਤੀਬਾੜੀ ਜ਼ਮੀਨ ਲਈ ਫੰਡਿੰਗ ਕੀਤੀ। ਹਰ ਰਾਹਤ ਟਰੱਕ ਦੇ ਪਿੱਛੇ ਇੱਕ ਕਹਾਣੀ ਹੈ, ਕਹਾਣੀਆਂ ਜੋ ਸੇਵਾ ਦੇ ਮਨੁੱਖੀ ਪੱਖ ਅਤੇ ਜਜ਼ਬੇ ਨੂੰ ਪ੍ਰਭਾਸ਼ਿਤ ਕਰਦੀਆਂ ਹਨ। ਫਿਰੋਜ਼ਪੁਰ ਦੇ ਇੱਕ ਪਿੰਡ ਵਿੱਚ ਪਸ਼ੂਆਂ ਦੇ ਨੁਕਸਾਨ ਤੋਂ ਪ੍ਰਭਾਵਿਤ ਇੱਕ ਕਿਸਾਨ ਨੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਸੀ। ਸਰਦਾਰ ਸੂਰੀ ਨਿੱਜੀ ਤੌਰ ਤੇ ਉਹਨਾਂ ਕੋਲ ਪਹੁੰਚੇ, ਆਪਣੀ ਡੈਰੀ ਨੂੰ ਮੁੜ ਸ਼ੁਰੂ ਕਰਨ ਲਈ ਇੱਕ ਲੱਖ ਤੀਹ ਹਜ਼ਾਰ ਰੁਪਏ ਦਿੱਤੇ ਅਤੇ ਹੋਰ ਵੀ ਮਹੱਤਵਪੂਰਨ, ਉਹਨਾਂ ਨੂੰ ਜੀਣ ਦੀ ਇੱਛਾ ਦਿੱਤੀ।
ਬਾਪੂ, ਇਹਨੂੰ ਹੁਣ ਲੈ ਜਾ ਘਰ, ਦੋ ਦਿਨ ਤੈਨੂੰ ਰਹਿਣ ਦੋ ਆਰਾਮ ਕਰਨ ਤੇ, ਤੀਜੇ ਦਿਨ ਰੱਸੀ ਬੰਨ੍ਹ ਕੇ ਨਾ ਸ਼ਿਤਰੋਲ ਫੇੜੋ ਚੰਗੀ ਤਰ੍ਹਾਂ ਰੱਜ ਕੇ। ਉਹ ਲਿਹਾਜ਼ ਕਰ ਆਪਣੇ ਬਾਪੂ ਦਾ, ਤੂੰ ਉਲਟਾ ਉਹਦੀ ਸੇਵਾ ਕਰਨ ਤੇ ਉਲਟਾ ਉਹਦਾ ਨੁਕਸਾਨ ਕਰਾ ਰਿਹਾ ਤੂੰ ਹੈਗਾ। ਇਸ ਤਰ੍ਹਾਂ ਅਗਰ ਮੌਤ ਆ ਜਾਂਦੀ, ਹਰ ਇੱਕ ਬੰਦਾ ਮਰ ਜਾਂਦਾ। ਦੁਬਾਰਾ ਸਹੁੰ ਚੁੱਕ ਲੈ ਕਿ ਦੁਬਾਰਾ ਇਹ ਹਰਕਤ ਨਹੀਂ ਕਰਨੀ, ਆਪਣੇ ਬਜ਼ੁਰਗਾਂ ਦਾ ਖਿਆਲ ਕਰੋ। ਠੀਕ ਹੈ, ਹੁਣ ਡੰਗਰ ਨਹੀਂ ਹੈਗੇ, ਅਸੀਂ ਇੱਕ ਡੰਗਰ ਅੱਜ ਦਵਾ ਦਿਆਂਗੇ ਇਹਨਾਂ ਨੂੰ। ਅਸੀਂ ਹੁਣ ਇੱਕ
ਤੇਰੇ ਘਰ ਪਹੁੰਚਣ ਤੋਂ ਪਹਿਲੇ ਡੰਗਰ ਪਹੁੰਚ ਜਾਣਾ।
ਡੰਗਰ ਪੱਕਾ ਕਰਕੇ ਆਏ ਹਾਂ। ਬਾਬਾ ਧਰਮ ਸਿੰਘ ਜੀ, ਪਿੰਡ ਧੀਰਾਕਰ, ਦੋ ਡੰਗਰ ਸੀਗੇ, ਮਰ ਗਏ, ਪਾਣੀ
ਪਾਣੀ ਬਹੁਤ ਜ਼ਿਆਦਾ ਸੀ, ਰੁੜ ਗਏ।
ਰੁੜ ਗਏ ਪਾਣੀ ਦੇ ਵਿੱਚ। ਉਹਦੀ ਘਬਰਾਹਟ ਕਰਕੇ ਇਹਨਾਂ ਦੇ ਮੁੰਡੇ ਨੇ ਥੋੜੀ ਜੀ ਗਲਤ ਜੀ ਹਰਕਤ ਕਰ ਲਈ ਸੀ। ਕੋਈ ਨਹੀਂ, ਬਾਬਾ ਮਿਹਰ ਰੱਖੇਗਾ। ਅਸੀਂ ਇਹਨਾਂ ਨੂੰ ਇਹ ਡੰਗਰ ਦੇ ਕੇ ਜਾ ਰਹੇ ਹੈਗੇ ਹਾਂ। ਘਰ ਪਾਣੀ ਜਿਸ ਤਰ੍ਹਾਂ ਵੀ ਹੈਗਾ ਚੱਲ ਜਾ, ਜਦ ਤੱਕ ਅੱਗੇ ਹੋਰ ਬਾਬਾ ਮਿਹਰ ਨਹੀਂ ਕਰਦਾ।
ਠੀਕ ਹੈ ਠੀਕ ਹੈ,
ਠੀਕ ਹੈ ਬਾਬਾ ਜੀ, ਹਿੰਮਤ ਰੱਖੋ, ਬਾਬਾ ਮਿਹਰ ਕਰੇਗਾ।
ਕੋਈ ਨਹੀਂ, ਕੋਈ
ਹਰੜ ਕਲਾਂ ਵਿੱਚ ਤਿੰਨ ਧੀਆਂ ਦੀ ਮਾਂ ਆਪਣੇ ਪਤੀ ਦੀ ਲੱਤ ਕਾਰਨ ਪਰਿਵਾਰ ਨੂੰ ਨਿਰਾਸ਼ਾ ਵਿੱਚ ਛੱਡਣ ਤੋਂ ਬਾਅਦ ਇਕੱਲੀ ਸੰਘਰਸ਼ ਕਰ ਰਹੀ ਸੀ। ਗੁਰਦੁਆਰਾ ਸਾਹਿਬ ਦੀ ਟੀਮ ਵੱਲੋਂ ਸਿਰਫ ਰਾਹਤ ਹੀ ਨਹੀਂ ਦਿੱਤੀ ਗਈ, ਉਹਨਾਂ ਨੇ ਢਹਿ ਢੇਰੀ ਹੋਏ ਘਰਾਂ ਨੂੰ ਦੁਬਾਰਾ ਬਣਾਇਆ, ਸਿਰ ਤੇ ਛੱਤਾਂ ਅਤੇ ਦਿਲਾਂ ਵਿੱਚ ਉਮੀਦ ਜਗਾਈ। ਉਹਨਾਂ ਨੇ ਰਾਹਤ ਕੈਂਪਾਂ ਲਈ ਸ਼੍ਰੋਮਣੀ ਕਮੇਟੀ ਨੂੰ ਦੋ ਸੌ ਗੱਦੇ ਅਤੇ ਸਰਹਾਣੇ ਭੇਟ ਕੀਤੇ। ਇੱਥੋਂ ਤੱਕ ਕਿ ਤਿੰਨ ਕਿਸਾਨ ਧੀਆਂ ਦੇ ਵਿਆਹਾਂ ਨੂੰ ਵੀ ਸਪਾਂਸਰ ਕੀਤਾ, ਜਿਨ੍ਹਾਂ ਨੇ ਸਭ ਕੁਝ ਗੁਆ ਲਿਆ ਸੀ, ਕਿਉਂਕਿ ਉਹਨਾਂ ਲਈ ਸੇਵਾ ਮਹਿਜ ਦੇਣ ਬਾਰੇ ਨਹੀਂ, ਇਹ ਹਰ ਨੁਕਸਾਨ ਵਿੱਚ ਇਕੱਠੇ ਖੜੇ ਹੋਣ ਬਾਰੇ ਹੈ।
ਕੀ ਨਾਂ? ਦਲਜੀਤ ਕੌਰ। ਬਿਟੀਆ ਦਾ ਕੀ ਨਾਂ?
ਲਵਪ੍ਰੀਤ।
ਲਵਪ੍ਰੀਤ ਕੌਰ। ਨਾਂ ਤੇ ਬੜਾ ਵਧੀਆ ਮਿੱਠਾ ਜਿਹਾ ਨਾਂ ਰੱਖਿਆ ਹੈ। ਹਾਂ ਹਾਂ, ਤੇ ਹੁਣ ਖੁਸ਼ ਹੋ ਗਈ ਤੂੰ?
ਕੁੜੀ ਵੀ ਕਿੰਨੀ ਮਤਲਬ ਸਵੀਟ ਹੈ ਹਨਾ।
ਬਸ ਤੇਰੀਆਂ ਜ਼ਰੂਰਤਾਂ ਜਿਹੜੀਆਂ ਸੀ, ਸੋਚ ਜਿਹੜੀ ਸੀਗੀ ਉੱਥੇ ਤੱਕ ਪੂਰੀ ਪੈ ਗਈ, ਖੁਸ਼ ਹੋ? ਠੀਕ ਹੈ। ਤੇ ਹੁਣ ਇੱਕ ਕੰਮ ਜ਼ਰੂਰ ਕਰਨਾ, ਵਿਆਹ ਤੋਂ ਪਹਿਲੇ ਇੱਕ ਫੋਨ ਜ਼ਰੂਰ ਕਰ ਦੇਣਾ ਕਿ ਬਈ ਆ ਜਾਓ ਵਿਆਹ ਤੇ, ਕੋਸ਼ਿਸ਼ ਕਰਾਂਗੇ ਅਸੀਂ ਵਿਆਹ ਵਿਆਹ ਤੇ ਹਾਜ਼ਰ ਹੋ ਜਾਵਾਂਗੇ। ਹਾਂ,
ਸੋਹਣਾ ਸਮਾਨ ਦੇ ਕੇ ਆ, ਇਹ ਬੜੀ ਟੈਨਸ਼ਨ ਹੀ ਪੁੱਤ ਮੇਰੇ। ਚੱਲ ਮਹਾਰਾਜ ਨੇ ਕੋ ਥੋੜੀ ਜਿਹੀ ਹੈਲਪ ਹੋ ਗਈ ਸਾਡੀ, ਇੰਨਾ ਹੀ ਬੜਾ ਆ। ਥੋੜੀ ਟੈਨਸ਼ਨ ਸਾਡੀ ਦੂਰ ਹੋ ਗਈ।
ਹੋਰ ਵੀ ਕੋਈ ਟੈਨਸ਼ਨ ਆ?
ਹੈਗੀ ਤੇ ਜੇ ਹੈ ਹੀ, ਪਰ ਹੁਣ ਕਰਮਾਂ 'ਚ ਹੁਣ ਥੋੜੇ ਬਹੁਤੇ ਪੈਲੀ ਗਹਿਣੇ ਪਾ ਲਾਂਗੇ। ਚੱਲ ਇੰਨੀ ਬੜੀ ਤੁਸੀਂ ਇੰਨੀ ਕਰ ਗਏ ਹੈਲਪ ਬੜੀ ਆ।
ਅੰਕਲ ਦਾ ਬਹੁਤ ਬਹੁਤ ਧੰਨਵਾਦ ਹੈ ਸਰ ਜਸਪਾਲ ਸਿੰਘ ਸੂਰੀ, ਜਿਹੜੇ ਬੰਬੇ ਤੋਂ ਆਏ ਆ। ਤਿੰਨ ਚਾਰ ਦਿਨ ਤੋਂ ਮਤਲਬ ਲਗਾਤਾਰ ਹੀ ਇੱਥੇ ਫਿਰ ਰਹੇ ਨੇ। ਉਸ ਤੋਂ ਪਹਿਲਾਂ ਇਹਨਾਂ ਦਾ ਬੇਟਾ ਸਾਡੇ ਨਾਲ ਜਿਹੜਾ ਉਹ ਸੇਵਾ ਨਿਭਾ ਰਿਹਾ, ਔਰ ਕਹਿੰਦੇ ਸੀਗੇ ਕਿ ਜਾਣ ਤੋਂ ਪਹਿਲਾਂ ਪਹਿਲਾਂ ਮੇਰੇ ਹੱਥੀਂ ਕਿਸੇ ਦੀ ਸ਼ਾਦੀ ਦਾ ਬੰਦੋਬਸਤ ਵੀ ਕਰਾਇਆ ਜਾਵੇ। ਉਹ ਵੀ ਇਹਨਾਂ ਦੇ ਮਨ ਦੇ ਵਿੱਚ ਇੱਛਾ ਸੀਗੀ, ਅੱਜ ਉਹ ਪੂਰੀ ਹੋ ਗਈ ਆ।
ਹਮਦਰਦੀ ਦੇ ਹਰ ਕੰਮ ਪਿੱਛੇ ਇੱਕ ਸਮਰਪਿਤ ਟੀਮ ਖੜੀ ਹੈ। ਗੁਰਦਿੱਤ ਸਿੰਘ, ਸੁਖਜਿੰਦਰ ਸਿੰਘ, ਸੰਨੀ ਸਿੰਘ, ਜਗਦੀਪ ਸੰਧੂ, ਅਭਿਸ਼ੇਕ ਪ੍ਰਤਾਪ, ਮੋਹਨ ਭਗਤ ਅਤੇ ਜਸਪਾਲ ਸਿੰਘ ਸਾਰੇ ਸਰਦਾਰ ਜਸਪਾਲ ਸਿੰਘ ਸੂਰੀ ਦੀ ਅਗਵਾਈ ਹੇਠ ਇਕਜੁੱਟ ਹਨ ਅਤੇ ਸੇਵਾ ਦਾ ਸਫ਼ਰ ਪੰਜਾਬ ਵਿੱਚ ਨਹੀਂ ਰੁਕਿਆ।
ਅਸੀਂ ਦੋ ਦਿਨ ਪਹਿਲੇ ਇਸ ਪਿੰਡ ਆਏ ਸੀਗੇ ਤੇ ਇੱਥੇ ਸਾਨੂੰ ਹੁਕਮ ਹੋਇਆ, ਮੈਂ ਬੇਨਤੀ ਨਹੀਂ ਕਰਾਂਗਾ, ਹੁਕਮ ਹੋਇਆ ਕਿ ਕੋਈ ਚਾਰੇ ਦੀ ਜ਼ਰੂਰਤ ਹੈਗੀ, ਗਾਂ ਦੀ ਜ਼ਰੂਰਤ ਹੈਗੀ। ਆ ਜਵਾਨ ਹੈਗਾ ਜੀ, ਕੱਲੀ ਕੱਲੀ ਗਾਂ ਸੀਗੀ, ਉਹ ਮਾਰੀ ਗਈ।
ਤੇ ਅਸੀਂ ਅੱਜ ਆਏ ਹੈਗੇ ਹਾਂ ਤੇ ਇਹਨਾਂ ਨੂੰ ਗਾਂ ਅਸੀਂ ਦਿੱਤੀ ਹੈਗੀ ਤੇ ਬਾਕੀ ਕੁਝ ਫੀਡ ਚਾਹੀਦੀ ਹੈਗੀ ਸੀ, ਉਹ ਵੀ ਅਸੀਂ ਦੇ ਕੇ ਜਾ ਰਹੇ ਹੈਗੇ ਹਾਂ। ਮੱਛਰਾਂ ਦਾ ਬੜਾ ਹੈਗਾ ਇੱਥੇ ਤੇ ਇੱਕ ਫੌਗ ਮਸ਼ੀਨ ਦੀ ਜ਼ਰੂਰਤ ਸੀਗੀ, ਉਹ ਵੀ ਅਸੀਂ ਦੇ ਕੇ ਜਾ ਰਹੇ ਹੈਗੇ ਹਾਂ।
ਜਦੋਂ ਮਹਾਰਾਸ਼ਟਰ ਦੇ ਜਲਗਾਂਵ ਵਿੱਚ ਹੜ੍ਹ ਆਇਆ ਤਾਂ ਉਸੇ ਗੁਰਦੁਆਰਾ ਨੇ ਪ੍ਰਭਾਵਿਤ ਪਰਿਵਾਰਾਂ ਲਈ ਦੋ ਟਨ ਰਾਹਤ ਸਮੱਗਰੀ ਦੇ ਰਾਸ਼ਨ ਭੇਜੇ।
ਦਾਸ ਸੁਖਜਿੰਦਰਪਾਲ ਸਿੰਘ, ਹਜੂਰੀ ਰਾਗੀ, ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਸਰਦਾਰ ਜਸਪਾਲ ਸਿੰਘ ਸੂਰੀ ਹੁਣਾਂ ਦਾ, ਉਹਨਾਂ ਦੇ ਸੁਪੁੱਤਰ ਸਰਦਾਰ ਮਨਿੰਦਰ ਸਿੰਘ ਜੀ, ਜੋ ਕਿ ਸ੍ਰੀ ਗੁਰੂ ਸਿੰਘ ਸਭਾ ਫੋਰ ਬੰਗਲੋ ਦੇ ਪ੍ਰੈਜ਼ੀਡੈਂਟ ਨੇ। ਉਹ ਜੋ ਪਿਛਲੇ ਮਹੀਨੇ ਤੋਂ ਲੈ ਕੇ ਹੁਣ ਤੱਕ ਇਹਦੇ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਨੇ, ਜਾਂ ਕਣਕ ਦੀ ਬਿਜਾਈ ਵਾਸਤੇ ਬੀਜ ਦੀ, ਡਾਇਆ ਦੀ, ਜੋ ਵੀ ਖੇਤੀ ਦੇ ਵਾਸਤੇ ਜ਼ਰੂਰਤ ਹੁੰਦੀ ਹੈ, ਉਹਨਾਂ ਦੀ ਸਾਰਿਆਂ ਦੀਆਂ ਪ੍ਰੋਬਲਮਾਂ ਸੁਣਦੇ ਹੋਏ ਉਹ ਸਾਰੀਆਂ ਪੂਰੀਆਂ ਕਰ ਰਹੇ ਨੇ। ਕਿਸੇ ਨੇ ਧੀ ਦਾ ਵਿਆਹ ਕਰਨਾ ਸੀ ਤੇ ਜੋ ਸਮਾਨ ਦੀ, ਕਰਿਆਨੇ ਦੀ, ਰਸਦ ਦੀ ਲੋੜ ਸੀ, ਉਹ ਵੀ ਦਿੱਤੀ ਗਈ। ਕਿਸੇ ਨੇ ਮਕਾਨ ਬਣਾਉਣਾ ਸੀ, ਉਹ ਵੀ ਜੋ ਲੋੜਵੰਦਾਂ ਨੂੰ ਸਮਾਨ ਦਿੱਤਾ ਗਿਆ। ਤੇ ਜੋ ਬੰਬੇ ਰਹਿ ਕੇ ਵੀ, ਮੁੰਬਈ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ ਰਹਿ ਕੇ ਵੀ ਪੰਜਾਬ ਬਾਰੇ ਇੰਨਾ ਵਧੀਆ ਸੋਚਦੇ ਨੇ।